PUNJAB LIVE ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਵੱਲੋਂ ਚਾਲੀ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਵੰਡਿਆ। ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਵੱਲੋਂ ਮਹੀਨਾਵਾਰ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਦੌਰਾਨ ਚਾਲੀ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ ਤੇ ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਦੇ ਮੁੱਖ ਸੇਵਾਦਾਰ ਭਾਈ ਰਜਿੰਦਰ ਸਿੰਘ ਨੇ ਦੱਸਿਆ ਕਿ ਸਰਦਾਰ ਮਨਜੀਤ ਸਿੰਘ ਪੈਰਿਸ ਦੀ ਪ੍ਰੇਰਣਾ ਸਦਕਾ ਪੈਰਿਸ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਦੇਣ ਤੋਂ ਇਲਾਵਾ ਮਨੁੱਖਤਾ ਦੇ ਭਲੇ ਲਈ ਕਈ ਪ੍ਰਕਾਰ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ, ਜਦ ਕਿ ਲੋੜਵੰਦ ਹੋਣਹਾਰ ਵਿਦਿਆਰਥੀਆਂ ਦੀਆਂ ਫੀਸਾਂ ਸਮੇਤ ਬੇਸਹਾਰਾ ਮਰੀਜ਼ਾਂ ਦਾ ਮੁਫਤ ਇਲਾਜ ਕਰਵਾਉਣ ਅਤੇ ਹੋਰ ਅਨੇਕ ਪ੍ਰਕਾਰ ਦੇ ਲੋਕ ਭਲਾਈ ਕੰਮ ਕੀਤੇ ਜਾਂਦੇ ਹਨ। ਸੇਵਾਦਾਰ ਰਜਿੰਦਰ ਸਿੰਘ ਨੇ ਦੱਸਿਆ ਕਿ ਇਸ ਮਹੀਨੇ ਦੀ ਸੇਵਾ ਡਾਕਟਰ ਲਖਵਿੰਦਰ ਸਿੰਘ ਜੀ ਪੈਰਿਸ, ਸਰਦਾਰ ਰਣਜੋਤ ਸਿੰਘ ਜੀ ਪੈਰਿਸ, ਸਰਦਾਰ ਹਰਦੀਪ ਸਿੰਘ ਜੀ ਪੈਰਿਸ, ਸਰਦਾਰ ਪ੍ਰੀਤ ਪੈਰਿਸ, ਸਰਦਾਰ ਮਿੰਟੂ ਪਹਿਲਵਾਨ ਪੈਰਿਸ, ਸ਼੍ਰੀ ਅਸ਼ੋਕ ਮਸੀਹ ਜੀ ਪੈਰਿਸ, ਗੋਪੀ ਕੈਂਡੀ ਹੈਪੀ ਪੈਰਿਸ ਆਦਿ ਵੱਲੋਂ ਰਾਸ਼ਨ ਦੀ ਸੇਵਾ ਭੇਜੀ ਗਈ, ਜਦ ਕਿ ਰਾਸ਼ਨ ਪ੍ਰਾਪਤ ਕਰਨ ਵਾਲੇ ਲੋੜਵੰਦ ਪਰਿਵਾਰਾਂ ਨੇ ਸੇਵਾ ਭੇਜਣ ਵਾਲੀਆਂ ਨਾਨਕ ਨਾਮ ਲੇਵਾ ਸੰਗਤਾਂ ਦਾ ਧੰਨਵਾਦ ਕਰਦਿਆਂ ਅਸੀਸਾਂ ਦਿੱਤੀਆਂ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ। ਇਸ ਮੌਕੇ ਤੇ ਮੁੱਖ ਸੇਵਾਦਾਰ ਰਜਿੰਦਰ ਸਿੰਘ ਤੋਂ ਇਲਾਵਾ ਸਰਦਾਰ ਨਿਰਮਲ ਸਿੰਘ, ਰਜਿੰਦਰ ਕੁਮਾਰ ਰਾਜੂ, ਗੁਰਪ੍ਰੀਤ ਸਿੰਘ ਹੈਪੀ, ਇੰਦਰਜੀਤ ਸਿੰਘ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਗੁਰਦਾਸਪੁਰ ਦੇ ਬੀਬੀ ਗੁਰਮੀਤ ਕੌਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਦਲਜੀਤ ਕੌਰ ਤੇ ਸਾਨੂੰ ਹਰ ਮਹੀਨੇ ਰਾਸ਼ਨ ਮਿਲਦਾ ਹੈ। ਅਸੀਂ ਇੱਥੇ ਗੁਰਦਾਸਪੁਰ ਦੇ ਰਹਿਣ ਵਾਲੇ ਹਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਸੇਵਾ ਕਰ ਰਹੇ ਆ, ਬਾਹਰ ਬੈਠੇ ਜਿਹੜੇ ਸੇਵਾ ਕਰ ਰਹੇ ਆ ਤੁਹਾਡੇ ਆਮ ਲੋਕਾਂ ਵਾਸਤੇ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ?
ਅਸੀਂ ਉਹਨਾਂ ਵਾਸਤੇ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਹਰ ਮਹੀਨੇ ਰਾਸ਼ਨ ਭੇਜਦੇ ਆ। ਉਹਨਾਂ ਦੀ ਕਮਾਈਆਂ 'ਚ ਬਰਕਤਾਂ ਪਾਉਣ ਤੇ ਬਹੁਤ ਬਹੁਤ ਵਧੀਆ, ਜਿੱਦਾਂ ਵੀ ਸਾਨੂੰ ਮਿਲਦਾ ਹੈ ਹਰ ਮਹੀਨੇ ਰਾਸ਼ਨ, ਗਰੀਬਾਂ ਵਾਸਤੇ ਮਦਦ ਕਰਦੇ ਨੇ।
ਆਪਣਾ ਨਾਮ ਦੱਸ ਦਿਓ।
ਕਮਲੇਸ਼ ਕੁਮਾਰੀ।
ਕਿੱਥੋਂ ਆਏ ਤੁਸੀਂ?
ਹਾਂਜੀ, ਇੱਧਰ ਸਾਈਡ।
ਤੇ ਤੁਹਾਨੂੰ ਹਰ ਮਹੀਨੇ ਰਾਸ਼ਨ ਮਿਲਦਾ ਜੀ?
ਹਾਂਜੀ ਹਾਂਜੀ, ਹਰ ਮਹੀਨੇ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਜਿਹੜੇ ਰਾਸ਼ਨ ਦੀ ਸੇਵਾ ਕਰ ਰਹੇ ਸੁਸਾਇਟੀ?
ਹਾਂਜੀ ਹਾਂਜੀ, ਹਰ ਗਰੀਬਾਂ ਨੂੰ ਰਾਸ਼ਨ ਦਿੰਦੇ ਆ, ਜਿਹੜੇ ਮੁੰਡੇ ਬਾਹਰ ਬੈਠੇ ਉਹਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਆਏ ਤੁਸੀਂ?
ਕਿਰਨ ਬਾਲਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਅਸੀਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਹਰ ਮਹੀਨੇ ਰਾਸ਼ਨ ਦਿੰਦੇ ਹਨ। ਉਹਨਾਂ ਦੀ ਬਹੁਤ ਕਿਰਪਾਲਤਾ ਕਰਦੇ ਹਾਂ ਅਸੀਂ। ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਹੜਾ ਗਰੀਬਾਂ ਦੀ ਮਦਦ ਕਰਦੇ ਹਨ।
ਫਤਿਹ। ਅਸੀਂ ਇਹਨਾਂ ਭੈਣ ਭਰਾਵਾਂ ਦਾ ਬਹੁਤ ਜਿਹੜਾ ਧੰਨ ਤੇ ਬੀਬੀਆਂ ਦਾ, ਭਰਾਵਾਂ ਦਾ ਇਹਨਾਂ ਬਹੁਤ ਬਹੁਤ ਧੰਨਵਾਦ ਕਰਾਂ ਜਿਨ੍ਹਾਂ ਨੇ ਸਾਰੇ ਗਰੀਬਾਂ ਬਾਰੇ ਸੋਚਿਆ ਤੇ ਇਹਨਾਂ ਬੱਚਿਆਂ ਨੇ ਸਾਡੇ ਬਹੁਤ ਤਰੱਕੀ ਕੀਤੀ ਸਾਡੇ ਵਾਸਤੇ ਤੇ ਗਰੀਬਾਂ ਨੂੰ ਆਹ ਰਾਸ਼ਨ ਵੰਡੀਏ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਮਾਲਕ ਇਹਨਾਂ ਦੀ ਕੜੀ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਨੂੰ ਮਾਲਕ ਤਰੱਕੀਆਂ ਬਖਸ਼ੇ ਇਹਨਾਂ ਨੂੰ, ਜਿਹੜਾ ਸਾਡੇ ਬਾਰੇ ਇਹਨਾਂ ਨੇ ਸੋਚਿਆ ਸਾਡੇ ਗਰੀਬਾਂ ਵਾਸਤੇ।
ਇਹ ਦੱਸ ਦਿਓ, ਕੋਈ ਨਵਾਂ ਰਾਸ਼ਨ ਵੰਡਿਆ ਜਾ ਰਿਹਾ, ਕਿਹੜੀ ਸੰਸਥਾ ਨਾਲ ਵੰਡਿਆ ਜਾ ਰਿਹਾ ਤੇ ਕਿਹੜੇ ਸੰਸਥਾਵਾਂ ਜਿਹੜੀਆਂ ਇਹ ਰਾਸ਼ਨ ਦੀ ਸੇਵਾ ਕਰ ਰਹੀਆਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੁਸਾਇਟੀ ਵੱਲੋਂ ਪੰਜਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਜਾ ਰਿਹਾ ਵਾ, ਜਿਸ ਵਿੱਚ ਲੋੜਵੰਦ ਗਰੀਬ ਪਰਿਵਾਰ ਜਿਨ੍ਹਾਂ ਦੇ ਕੰਮਕਾਰ ਨਹੀਂ ਚੱਲਦੇ, ਉਹਨਾਂ ਲੋਕਾਂ ਨੂੰ ਇਸ ਸੰਸਥਾ ਵੱਲੋਂ ਹਰ ਮਹੀਨੇ ਜਿੰਨਾ ਕੁ ਸੰਭਵ ਹੋ ਸਕੇ ਆਪਣੀ ਕਪੈਸਿਟੀ ਦੇ ਮੁਤਾਬਕ ਰਾਸ਼ਨ ਪਾਣੀ ਦੀ ਸੇਵਾ ਕੀਤੀ ਜਾਂਦੀ ਹੈ। ਇਹ ਸਾਰੀ ਸੇਵਾ ਜਿਹੜੇ ਬਾਹਰ ਬੈਠੇ ਐਨ ਆਰ ਆਈ ਵੀਰ ਨੇ, ਉਹਨਾਂ ਦੇ ਸਹਿਯੋਗ ਨਾਲ ਚੱਲਦੀ ਆ। ਸਰਦਾਰ ਮਨਜੀਤ ਸਿੰਘ ਜੀ, ਜਿਨ੍ਹਾਂ ਦਾ ਉਪਰਾਲਾ ਸਦਕਾ ਪੈਰਿਸ ਤੋਂ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਸਹਿਯੋਗੀ ਨੇ ਡਾਕਟਰ ਸੁਖਵਿੰਦਰ ਸਿੰਘ ਜੀ, ਹਰਨੇਕ ਸਿੰਘ ਜੀ, ਗੋਪੀ ਜੀ, ਕੈਂਡੀ ਜੀ, ਅਸ਼ੋਕ ਮਸੀਹ ਜੀ। ਇਹ ਸਾਰੇ ਵੀਰ ਰਲ ਮਿਲ ਕੇ ਆਪਣਾ ਦਸਵੰਧ ਕੱਢ ਕੇ ਭੇਜਦੇ ਨੇ ਤੇ ਜੋ ਲੋੜਵੰਦਾਂ ਦੀ ਮਦਦ ਕੀਤੀ ਜਾ ਸਕੇ। ਇਸ ਦੇ ਨਾਲ ਜੇ ਕੋਈ ਲੋੜਵੰਦ ਬੱਚਾ ਫੀਸ ਤੋਂ, ਪੜ੍ਹਾਈ ਤੋਂ ਵਾਂਝਾ ਵਾ, ਪਰ ਪਰਿਵਾਰ ਲੋੜਵੰਦ ਹੋਵੇ, ਉਹਨਾਂ ਦੀ ਮਦਦ ਵੀ ਕਰਨ ਦਾ ਉਪਰਾਲਾ ਕਰਦੀ ਸਾਰੀ ਸੰਸਥਾ। ਤੇ ਅਰਦਾਸ ਕਰਦੇ ਆ ਵੀ ਸਾਰੇ ਵੀਰਾਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਜੀਵਨ ਬਖਸ਼ਿਸ਼, ਲੰਮੀ ਉਮਰਾਂ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਹੀ ਬਹੁਤ ਜਿਹੜੇ ਇਹਨਾਂ ਦੇ ਆਭਾਰੀ ਹਾਂ ਕਿ ਜਿਹੜੇ ਬੱਚੇ ਸੇਵਾ ਕਰ ਰਹੇ ਆ, ਕਿ ਉਹ ਬਹੁਤ ਖੁਸ਼ੀ ਹੁੰਦੀ ਆ ਕਿ ਚਲੋ ਹਰ ਮਹੀਨੇ ਉਹਨਾਂ ਨੇ ਜੋ ਉਪਰਾਲਾ ਕੀਤਾ ਆ, ਕਿ ਬਹੁਤ ਜਿਹੜੀਆਂ ਨੇਕ ਰੂਹਾਂ ਹੁੰਦੀਆਂ ਉਹੀ ਇਹ ਦਸਵੰਧ ਕੱਢਦੀਆਂ ਨੇ ਜੋ ਦੂਸਰਿਆਂ ਦੇ ਬਾਰੇ ਸੋਚਦੇ ਆ, ਕਿ ਇੰਨਾ ਗਰੀਬਾਂ ਦੇ ਬਾਰੇ ਸੋਚਣਾ ਜਾਂ ਕਿਸੇ ਦੇ ਬਾਰੇ ਸੋਚਣਾ ਬਹੁਤ ਵੱਡੀ ਗੱਲ ਹੁੰਦੀ ਆ। ਕਿ ਹਰ ਇੱਕ ਤੇ ਪ੍ਰਮਾਤਮਾ ਇੰਨੀ ਮਿਹਰ ਨਹੀਂ ਕਰਦੇ, ਕਿ ਕੋਈ ਕੋਈ ਕਹਿੰਦੇ ਹੁੰਦੇ ਕਿ ਵਿਰਲੇ ਵਿਰਲੇ ਹੀ ਆ ਕੋਈ ਇਨਸਾਨ ਜਿਹੜੇ ਕਿ ਇੰਨਾ ਅਹ, ਮ- ਪਰਉਪਕਾਰ ਦੇ ਕੰਮ ਕਰਦੇ ਆ ਤੇ ਪ੍ਰਮਾਤਮਾ ਦੀ ਬਹੁਤ ਮਿਹਰ ਹੁੰਦੀ ਆ ਬੱਚਿਆਂ ਦੇ ਸਿਰ ਤੇ। ਮਿਹਰ ਭਰਿਆ ਹੱਥ ਰੱਖਣ ਪ੍ਰਮਾਤਮਾ, ਜਿਹੜੇ ਬਾਹਰ ਬਹਿ ਕੇ ਵੀ ਇੱਥੇ ਜਿਹੜਾ ਦਰਦ ਰੱਖਦੇ ਪਏ ਆ ਕਿ ਗਰੀਬਾਂ ਬਾਰੇ ਸੋਚਦੇ ਆ ਜਾਂ ਉਹਨਾਂ ਦੇ ਬੱਚਿਆਂ ਬਾਰੇ ਸੋਚਦੇ ਆ, ਕੋਈ ਪੜ੍ਹਾਈ ਲਈ ਜਾਂ ਕੋਈ ਬਿਮਾਰੀ ਲਈ, ਤੇ ਇਹਨੇ ਜੋ ਕੰਮ ਕਰ ਰਹੇ ਆ ਤੇ ਸਾਨੂੰ ਬਹੁਤ ਜਿਹੜੀ ਜਿਹੜੀ ਆ ਵੀ ਸਾਡੀ ਸੁਖਮਨੀ ਸਾਹਿਬ ਸੁਸਾਇਟੀ ਆ ਇੱਥੇ ਗੁਰਦਾਸਪੁਰ ਦੀ, ਜਿਹੜੀਆਂ ਸਾਡੀਆਂ ਸਮੂਹ ਸੁਸਾਇਟੀਆਂ ਨੇ, ਉਹ ਦਸ ਪੰਦਰਾਂ ਸੁਸਾਇਟੀਆਂ ਨੇ ਸਾਡੀਆਂ ਜਿਹੜੀਆਂ ਜਿੱਥੇ ਕਿਤੇ ਚਲੋ ਅਸੀਂ ਵੀ ਯੋਗਦਾਨ ਜੇ ਕਹਿਣਗੇ ਕੱਲ ਨੂੰ ਸਾਨੂੰ ਕਰਨ ਨੂੰ ਤੇ ਅਸੀਂ ਵੀ ਕਰਨ ਦੇ, ਚਲੋ ਬੱਚਿਆਂ ਦੇ ਨਾਲ ਰਲ ਕੇ ਜੇ ਕੁਝ ਕਹਿਣਗੇ ਤੇ ਅਸੀਂ ਵੀ ਕਰਨ ਦਾ ਕੋਸ਼ਿਸ਼ ਕਰਾਂਗੇ। ਪਰ ਸਾਨੂੰ ਬਹੁਤ ਖੁਸ਼ੀ ਆ ਕਿ ਜੇ ਬੱਚੇ ਜਿਹੜੇ ਵੀ ਸਾਡੇ ਵੀਰ ਆ, ਜਿਹੜੇ ਭਰਾ ਵਾ ਸਾਡੇ, ਜਿਹੜੇ ਕੰਮ ਕਰ ਰਹੇ ਆ, ਸਾਨੂੰ ਬਹੁਤ ਖੁਸ਼ੀ ਉਹਨਾਂ ਬਾਰੇ। ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।